ਮੇਰੀ ਗੱਲ ਨੂੰ ਨਾ ਖਿਆਲ 'ਚ ਲੈ ਕੇ ਆਇਓ। ਅੱਜ ਉਹ ਟਾਈਮ ਹੋਊਗਾ, ਅੱਜ 6 ਪੋਹ ਆ, ਕੱਲ੍ਹ ਨੂੰ 7 ਪੋਹ ਆ। ਅੱਜ ਨਾ ਸ਼ਾਮ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਇਸ ਵੇਲੇ ਕੀ ਵਿਚਾਰ ਚੱਲਦੇ ਹੋਣਗੇ, ਕਿਵੇਂ ਗੱਲਾਂ ਹੁੰਦੀਆਂ ਹੋਣਗੀਆਂ ਜਦੋਂ ਪਰਿਵਾਰ ਨੇ ਜਾਣਾ ਹੋਊਗਾ ਵੀ ਆਪਾਂ ਆਹ ਸਮਾਨ ਚੱਕ ਲਓ, ਉਹ ਗਠੜੀ ਬੰਨ੍ਹ ਲਓ, ਬੱਚਿਆਂ ਨੂੰ ਕਿਵੇਂ ਮਾਨਸਿਕ ਤੌਰ 'ਤੇ ਤਿਆਰ ਕੀਤਾ ਹੋਊਗਾ। ਗੁਰੂ ਸਾਹਿਬ ਨੂੰ ਤਾਂ ਪਤਾ ਹੀ ਸੀ ਵੀ ਇਹ ਤੋਂ ਬਾਅਦ ਕੀ ਹੋਣਾ, ਜਦੋਂ ਕਿਲ੍ਹਾ ਛੱਡਣਾ ਪੈਣਾ, ਘੇਰਾ ਪਿਆ ਹੋਇਆ, ਰਸਦਾਂ ਮੁੱਕੀਆਂ ਹੋਈਆਂ, ਤਾਂ ਵੀ ਕੀ ਹੋਣਾ ਹੈ ਨਾ, ਕਿਵੇਂ ਕਿਵੇਂ ਮਾਹੌਲ ਹੋਊਗਾ। ਅੱਜ ਰਾਤ ਨੂੰ ਪਰਿਵਾਰ ਸਮੇਤ ਅਸੀਂ ਤੁਰਨ ਲੱਗੇ ਹਾਂ, ਗੁਰੂ ਸਾਹਿਬ ਦੇ ਉਸ ਕਾਫਲੇ ਦੇ ਵਿੱਚ ਸ਼ਾਮਲ ਹੋਵਾਂਗੇ। ਫਿਰ ਜਾ ਕੇ ਉੱਥੇ ਕੀ ਹੁੰਦਾ, ਕਿਵੇਂ ਦਾ ਨਗਰ ਕੀਰਤਨ ਆ, ਆਪਾਂ ਉਹਨਾਂ ਦੀ ਪੀੜ ਨੂੰ ਸਮਝ ਤਾਂ ਨਹੀਂ ਸਕਦੇ, ਉਹ ਉਹਨਾਂ ਨੂੰ ਹੀ ਪਤਾ ਹੋਊਗਾ ਜਿਨ੍ਹਾਂ ਨੇ ਸਹੀ ਆ। ਬਸ ਆਪਾਂ ਇੰਨਾ ਕੁ ਵੀ ਆਪਾਂ ਸਜਦਾ ਕਰ ਸਕਦੇ ਹਾਂ, ਤਾਂ ਕਰਕੇ ਅਨੰਦਪੁਰ ਸਾਹਿਬ ਚੱਲੇ ਹਾਂ। ਬਹੁਤ ਵੱਡਾ ਉਪਰਾਲਾ ਬਾਬਾ ਕੁਲਵੰਤ ਸਿੰਘ ਜੀ ਲੱਖੇ ਵਾਲਿਆਂ ਦਾ, ਜਿਨ੍ਹਾਂ ਨੇ ਹਰ ਸਾਲ ਉਸੇ ਟਾਈਮ ਉਸੇ ਜਗ੍ਹਾ ਤੋਂ ਨਗਰ ਕੀਰਤਨ ਲੈ ਕੇ ਜਾਂਦੇ ਆ। ਅਸੀਂ ਵੀ ਸੰਗਤ, ਸਾਰੀ ਸੰਗਤ ਪੂਰੀ ਤਿਆਰੀ ਕਰ ਰਹੀ ਆ। ਵੀਡੀਓ ਨੂੰ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਦਾ ਕਰਿਓ। ਹਰ ਸਾਲ ਮੈਂ ਤਾਂ ਇਹ ਬੇਨਤੀ ਕਰਦਾ ਕਿ ਪਹੁੰਚਿਆ ਕਰੀਏ, ਆਪਾਂ ਉਸ ਜਗ੍ਹਾ 'ਤੇ ਪਹੁੰਚਿਆ ਕਰੀਏ ਜਿੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ। ਅਸੀਂ ਚੱਲੇ ਹਾਂ, ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਅਗਲੇ ਸਾਲ ਫਿਰ ਤੁਸੀਂ ਵੀ ਪਰਿਵਾਰ ਸਮੇਤ ਕੋਸ਼ਿਸ਼ ਕਰਿਓ ਕਿ ਉੱਥੇ ਪਹੁੰਚ ਸਕੋ। ਅਸੀਂ ਅਨੰਦਪੁਰ ਸਾਹਿਬ ਆ ਗਏ ਹਾਂ, ਪਹੁੰਚ ਗਏ ਅਨੰਦਪੁਰ ਸਾਹਿਬ। ਆਹ ਵਕਤ ਉਹ ਵਕਤ ਆ ਵੀ ਜਦੋਂ 10 ਕੁ ਵੱਜ ਗਿਆ, 10:30, ਤੇ ਤਕਰੀਬਨ ਕਹਿੰਦੇ ਵੀ 4 ਕੁ ਵਜੇ ਦਾ ਵਕਤ ਸੀਗਾ ਵੀ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ ਸੁਬਾਹ। ਮਤਲਬ ਇਹ 5-6 ਘੰਟੇ ਹੋਣਗੇ ਗੁਰੂ ਸਾਹਿਬ ਦੇ ਪਰਿਵਾਰ ਕੋਲੇ ਜਦੋਂ ਇਕੱਠੇ ਹੋਣਗੇ, ਜਦੋਂ ਮਾਂ ਨੇ ਆਪਣੇ ਬੱਚਿਆਂ ਨੂੰ ਚੱਕਿਆ ਹੋਊਗਾ, ਜਦੋਂ ਦਾਦੀ ਨੇ ਆਪਣੇ ਵੱਡੇ ਪੋਤਿਆਂ ਨੂੰ ਕੋਈ ਗੱਲ ਕਹੀ ਹੋਊਗੀ, ਜਾਂ ਗੁਰੂ ਸਾਹਿਬ ਨੇ ਆਪਣੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਕੋਲੇ ਬੁਲਾਇਆ ਹੋਊਗਾ, ਹੈ ਨਾ। ਕੁਛ ਗੱਲਾਂ ਤਾਂ ਕਹੀਆਂ ਹੀ ਹੋਣਗੀਆਂ, ਆਪਸ ਵਿੱਚ ਗੱਲਾਂ ਤਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਨੂੰ ਤਾਂ ਪਤਾ ਸੀ ਕੀ ਹੋਣ ਵਾਲਾ। ਤਾਂ ਕਿਵੇਂ ਕੀ ਮਾਹੌਲ ਹੋਊਗਾ, ਹੈ ਨਾ। ਅੱਜ ਦੀ ਰਾਤ ਉਹ ਕਿਵੇਂ ਬੈਠੇ ਹੋਣਗੇ, ਰਾਸ਼ਨ ਹੋਣਾ ਨਹੀਂ, ਬੱਚੇ ਭੁੱਖੇ ਹੋਣਗੇ, ਡਰ ਹੋਊਗਾ, ਪਤਾ ਕੋਈ ਨਹੀਂ ਕਿੱਧਰ ਨੂੰ ਜਾਣਾ। ਤਾਂ ਇੱਕ ਮਾਹੌਲ ਹੋਊਗਾ ਉਸ ਤਰ੍ਹਾਂ ਦਾ, ਉਹਨੂੰ ਤੁਸੀਂ ਇਮੈਜਿਨ ਨਹੀਂ ਕਰ ਸਕਦੇ। ਅੱਜ ਕਮਰਿਆਂ 'ਚ ਪਏ ਆ, ਕੋਲੇ ਸਾਰਾ ਕੁਛ ਹੈ, ਕੰਬਲ ਹੈ, ਪਤਾ ਨਹੀਂ ਕਿਸ ਤਰ੍ਹਾਂ ਦਾ ਸਮਾਨ ਕੋਲੋਂ ਚੱਕਿਆ ਹੋਊਗਾ। ਤੇ ਕੱਲ੍ਹ ਨੂੰ, ਅੱਜ ਦੀ ਰਾਤ ਫਿਰ ਪਰਿਵਾਰ ਇਕੱਠਾ ਸੀ ਤੇ ਕੱਲ੍ਹ ਨੂੰ ਇਕੱਠਾ ਨਹੀਂ ਹੋਊਗਾ ਤੇ ਕਦੇ ਵੀ ਇਕੱਠਾ ਨਹੀਂ ਹੋਊਗਾ।
ਉਸ ਚੀਜ਼ ਨੂੰ ਅਨੁਭਵ ਕੀਤਾ ਜਾ ਸਕਦਾ। ਆਪਾਂ ਅੱਗੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ। ਅੱਗੇ ਆਪਾਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਕਿਵੇਂ ਗੁਰੂ ਸਾਹਿਬ ਦੀਆਂ ਫੌਜਾਂ ਨਿਕਲੀਆਂ, ਆਪਾਂ ਉਸ ਚੀਜ਼ ਨੂੰ ਆਪਾਂ ਸਾਰੇ ਨੂੰ ਕਵਰ ਕਰਾਂਗੇ। ਹੁਣ ਉਹ ਵੇਲਾ ਆ ਗਿਆ ਜਦੋਂ ਗੁਰੂ ਸਾਹਿਬ ਦੇ ਸਿੰਘ ਇਸ ਕਿਲ੍ਹੇ ਨੂੰ ਛੱਡ ਕੇ ਜਾਣਗੇ। ਐਵੇਂ ਦਾ ਹੀ ਵੇਲਾ ਹੋਊਗਾ, ਪਰ ਐਵੇਂ ਟਾਟ ਨਹੀਂ ਵਿਛੇ ਹੋਣਗੇ ਉਦੋਂ। ਉਦੋਂ ਇੰਨੀ ਠੰਡ ਤੋਂ ਬਚਣ ਵਾਸਤੇ ਇਹੋ ਜਿਹੇ ਵਸਤਰ ਵੀ ਨਹੀਂ ਹੋਣਗੇ ਆਪਣੇ ਕੋਲੇ, ਠੀਕ ਹੈ ਨਾ। ਹੁਣ ਤਾਂ ਮੇਰੇ ਪੈਰਾਂ ਨੂੰ ਠੰਡ ਲੱਗਦੀ ਆ ਤੇ ਹੇਠਾਂ ਮੈਟ ਆ, ਉਦੋਂ ਇਹ ਗੱਲ ਨਹੀਂ ਹੋਊਗੀ। ਅੱਜ ਵੀ ਸੰਗਤ ਇਸ ਕਿਲ੍ਹੇ ਦੇ ਦਰਵਾਜ਼ੇ ਦੇ ਅੱਗੇ ਬੈਠ ਕੇ ਗੁਰੂ ਸਾਹਿਬ ਦਾ ਇੰਤਜ਼ਾਰ ਕਰਦੀ ਆ। ਲਓ ਜੀ, ਉਹੀ ਟਾਈਮ ਆ ਗਿਆ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਇਸ ਕਿਲ੍ਹੇ ਦੇ ਦਰਵਾਜ਼ੇ ਚੋਂ ਐਵੇਂ ਬਾਹਰ ਨਿਕਲਿਆ ਹੋਊਗਾ ਤੇ ਬਾਅਦ ਦੇ ਵਿੱਚ ਕਦੇ ਵੀ ਇਕੱਠਾ ਹੋ ਕੇ ਵਾਪਸ ਨਹੀਂ ਆਇਆ। ਅੱਜ ਵੀ ਸੰਗਤ ਉਸ ਤਰ੍ਹਾਂ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਵੇਂ ਐਵੇਂ ਚਲੇ ਗਏ ਹੋਣਗੇ ਇੱਥੋਂ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਸਤਨਾਮ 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 ਜੀ। ਸਤਨਾਮ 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 ਜੀ, ਵਾਹਿਗੁਰੂ। ਸਤਨਾਮ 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 ਜੀ, ਵਾਹਿਗੁਰੂ। ਸਤਨਾਮ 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 ਜੀ, ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪੈਦਲ ਮਾਰਚ ਅੱਜ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸਤਿਗੁਰੂ ਜੀਓ ਸ਼ੁਰੂ ਹੋ ਰਿਹਾ ਹੈ। ਆਪ ਜੀ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੋਹਣੀ ਪਾਲਕੀ ਦੇ ਵਿੱਚ ਬਿਰਾਜਮਾਨ ਨੇ।
ਪਰਿਵਾਰ ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ ਪਰਿਵਾਰ ਨੂੰ।
ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ ਪਰਿਵਾਰ ਨੂੰ। ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ।
15 ਸਾਲ ਪਲੈਣਾ ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਆਈ ਬਿਪਤਾ ਦੀ ਘੜੀ ਦਸ਼ਮੇਸ਼ ਜੀ ਤੇ, ਕੱਕਰ ਪੈਂਦਾ ਅੱਜ ਹੋ ਕੇ ਖੁਆਰ ਚੱਲੇ। ਉਹ ਜਾਣਾ ਪੈ ਗਿਆ ਵਾਂਗ ਪਰਦੇਸੀਆਂ ਦੇ। ਜਾਣਾ ਪੈ ਗਿਆ ਵਾਂਗ ਪਰਦੇਸੀਆਂ ਦੇ, ਲੈ ਕੇ ਆਪਣਾ ਨਾਲ ਪਰਿਵਾਰ ਚੱਲੇ। ਜੋਰਾਵਰ ਤੇ ਫਤਿਹ ਮਖਦੂਮ ਦੋਨੇ, ਮਾਤਾ ਮਹਿਓ ਅਜੀਤ ਜੁਝਾਰ ਚੱਲੇ। ਅਨੰਦਪੁਰੀ ਦੀਆਂ ਰੌਣਕਾਂ ਛੱਡ ਚੱਲੇ। ਅਨੰਦਪੁਰੀ ਦੀਆਂ ਰੌਣਕਾਂ ਛੱਡ ਚੱਲੇ। ਤੇ ਵਸਦੇ ਧੌਲਰਾਂ ਨੂੰ ਜਿੰਦੇ ਮਾਰ ਚੱਲੇ। ਛੇ ਪੋਹ ਚੰਦਰਾ ਸਾਲ ਭੁਲੈਣਾ ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਛੇ ਪੋਹ ਚੰਦਰਾ ਸਾਲ ਭੁਲੈਣਾ ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਔਰ ਕਿਹੜੇ ਰਸਤੇ ਪੈਣਾ ਔ ਮੈਂ ਕਿਹੜੇ ਰਸਤੇ ਪੈਣਾ, ਕੀ ਭਾਉਂਦਾ ਕਰਤਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਦੇ ਦਿਨ ਆਪ ਸਾਰੀ ਸੰਗਤ ਅਤੇ ਸਿੰਘ ਸਾਹਿਬਾਨ, SGPC member ਤੇ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਤੋਂ ਬਾਬਾ ਸਤਨਾਮ ਸਿੰਘ ਜੀ ਦੇ ਸਹਿਯੋਗ ਦੇ ਨਾਲ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਆਰੰਭ ਕੀਤਾ ਜਾਂਦਾ। ਆਪ ਸਾਰੇ ਉਹਨਾਂ ਵਿਰਾਗਮਈ ਪਲਾਂ ਨੂੰ ਸਿਰਫ ਆਪਾਂ ਮਹਿਸੂਸ ਹੀ ਕਰ ਸਕਦੇ ਹਾਂ। ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਤੇ ਜੋ ਵਕਤ ਹੰਢਾਇਆ, ਇਹ ਵਿਰਾਗਮਈ ਦਿਨ, ਇਹ ਨਗਰ ਕੀਰਤਨ ਦੀ ਸ਼ੁਰੂਆਤ ਮੇਰੇ ਦਾਦਾ ਜੀ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ 31 ਸਾਲ ਪਹਿਲਾਂ ਕੀਤੀ। ਉਸ ਸਮੇਂ ਬਹੁਤੀਆਂ ਸੜਕਾਂ।